ਇੱਕ IPS ਅਫਸਰ ਦੀ ਜ਼ਿੰਦਗੀ ਦਿਖਾਉਂਦੇ ਆ, ਘਰ ਦਿਖਾਉਂਦੇ ਆ। ਆਮ ਤੌਰ ਤੇ ਤੁਸੀਂ ਸ਼ਾਇਦ ਘੱਟ ਦੇਖੀ ਹੋਣੀ ਇਹ ਚੀਜ਼ਾਂ। ਇਹ ਜੀ ਤਪੱਸਿਆ ਤੋਂ ਬਾਅਦ ਹੀ ਕਹਿੰਦੇ ਗੱਡੀ ਮਿਲਦੀ ਆ। ਜਿਹੜਾ ਪ੍ਰੋਟੋਕਾਲ ਹੁੰਦੀ ਆ, ਦੇਖੋ ਤਾਰਾ ਲੱਗਿਆ ਕਿ ਜ਼ਿੰਦਗੀ ਕਿਵੇਂ ਹੁੰਦੀ ਹੈ ਇੱਕ ਅਫਸਰ ਦੀ। ਜੇ ਇੱਧਰ ਨਿਗਾਹ ਮਾਰੀ ਜਾਵੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ। ਤੁਸੀਂ ਥੋੜਾ ਬਹੁਤਾ ਸਿੰਗਿੰਗ ਦਾ ਵੀ ਰੱਖਦੇ ਹੋ ਸ਼ੌਂਕ, ਇਹ ਟਾਈਮ ਮਿਲ ਜਾਂਦਾ ਕਦੇ ਕਦੇ ਹੈ?
ਹਾਂਜੀ, ਕਦੇ ਕਦੇ ਜੀ, once in a while। ਜੀ, ਇਹ ਅਲੱਗ-ਅਲੱਗ ਟਾਈਮ ਦੇ ਜਿਹੜੇ ਕੱਪਸ ਜਾਂ ਕੋਈ ਅਵਾਰਡਸ ਮਿਲੇ ਹੋਏ ਨੇ।
ਅੱਛਾ ਜੀ।
ਜਿਵੇਂ ਆ ਤੁਸੀਂ ਇੱਥੇ ਦੇਖ ਸਕਦੇ ਹੋ, SRB cup for drill.
ਅੱਛਾ,
Drill ਦਾ ਮਤਲਬ ਹੁੰਦਾ ਵੀ ਤੁਹਾਡੀ ਪਰੇਡ ਜਿਹੜੀ। ਸੋ ਟ੍ਰੇਨਿੰਗ ਟਾਈਮ ਤੇ ਇਹ ਬੈਸਟ ਡਰਿਲ ਦਾ ਕੱਪ ਜਿਹੜਾ ਮੈਨੂੰ ਮਿਲਿਆ ਸੀ ਜਦੋਂ IPS ਦੀ ਟ੍ਰੇਨਿੰਗ ਉੱਥੇ ਹੈਦਰਾਬਾਦ ਨੈਸ਼ਨਲ ਪੁਲਿਸ ਅਕੈਡਮੀ 'ਚ ਕਰਦੇ ਨੇ।
ਠੀਕ ਹੈ ਜੀ। ਇਹ ਜਦੋਂ ਇਹ ਤੁਸੀਂ ਅੱਛਾ ਹੈਦਰਾਬਾਦ ਕੀ। ਹੂੰ ਹੂੰ
ਸੋ SRB cup for drill ਹੈ, ਟੋਂਕ ਕੱਪ ਫॉर ਇਕੁਇਟੇਸ਼ਨ ਹੈ, ਹਾਰਸ ਰਾਈਡਿੰਗ ਦਾ ਕੰਪੀਟੀਸ਼ਨ, ਮੈਂ ਆਪਣੇ ਬੈਚ ਦਾ ਚੈਂਪੀਅਨ ਸੀ ਹਾਰਸ ਰਾਈਡਿੰਗ ਦੇ ਵਿੱਚ।
ਵਾਹ ਜੀ। ਅੱਛਾ।
ਸੋ ਇਹ ਹੈ Shri Bhuvananand trophy for second best probationer, ਮੈਂ ਆਪਣੇ ਬੈਚ ਦਾ ਸੈਕਿੰਡ ਬੈਸਟ ਪ੍ਰੋਬੇਸ਼ਨਰ ਵੀ ਹਾਂ।
ਹੂੰ ਠੀਕ ਹੈ ਜੀ।
ਤੇ ਇਹ ਹੈ BSF trophy for proficiency in outdoor subjects.
ਜੇ ਥੋੜਾ ਜਿਹਾ ਦੇਖਿਆ ਜਾਵੇ, ਚਲੋ ਇਹ ਤਾਂ ਹੈਗਾ ਕਿ ਮਿਹਨਤ ਤੁਸੀਂ ਬਹੁਤ ਕੀਤੀ ਆ ਕਿਤਾਬਾਂ ਉਦੋਂ ਵੀ, ਪਰ ਇਹ ਹੁਣ ਇਹ ਰਿਚ ਡੈਡ ਪੂਅਰ ਡੈਡ, ਇਹ ਤਾਂ ਕਿਤਾਬ ਦੀ ਬੜੀ ਚਰਚਾ ਹੈ, ਇਹ ਵੀ ਤੁਸੀਂ ਰੱਖੀ ਹੋਈ ਆ।
ਜੀ ਜੀ, ਮੈਂ ਅਲੱਗ-ਅਲੱਗ ਥੋੜ੍ਹਾ ਜਿਹਾ ਹੈ ਜੀ ਪੜ੍ਹਨ ਦਾ ਵੀ ਸ਼ੌਂਕ, ਜਿਵੇਂ ਇਹ ਸਾਰਾ ਸਾਡਾ ਹੈ ਮਤਲਬ ਜੋ ਫਿਕਸ਼ਨ ਹੈ, ਮੈਨੂੰ ਮਤਲਬ ਅਲੱਗ-ਅਲੱਗ ਜਿਹੜੇ ਹੈਗੇ ਨੇ ਆਥਰਸ, ਚੇਤਨ ਭਗਤ ਹੈ, ਹੋਰ ਨਿਕੋਲਸ ਸਪਾਰਕਸ ਹੈ।
ਹੂੰ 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 ਸਮਝਾਂ ਤੇ ਰਮਜ਼ਾਂ, ਪ੍ਰਕਾਸ਼ ਕੌਰ ਪਾਸ਼ਾ।
So I love reading these authors. ਜੀ ਹਾਂਜੀ, ਇਹ ਮੇਰੇ ਮਾਸੀ ਜੀ ਨੇ ਜੀ, ਉਹ ਕਵਿਤਾ ਲਿਖਦੇ ਨੇ, ਮਿਸਿਸ ਪ੍ਰਕਾਸ਼ ਕੌਰ।
ਵਾਹ ਜੀ ਵਾਹ। ਅੱਛਾ,
ਇਹ ਉਹਨਾਂ ਦੀ ਬੁੱਕ ਜਿਹੜੀ ਹੈ ਉਹਨਾਂ ਨੇ ਮੈਨੂੰ <laughs> ਆਪਣੇ ਵੱਲੋਂ ਗਿਫਟ ਕੀਤੀ ਸੀਗੀ।
ਕਿਆ ਕਿਆ ਬਾਤ ਹੈ ਜੀ।
ਸਭ ਤੋਂ ਵਧੀਆ ਮਿੱਤਰ ਇਨਸਾਨ ਦੀਆਂ ਕਿਤਾਬਾਂ ਹੀ ਹੁੰਦੀਆਂ ਨੇ।
ਹੂੰ ਕਿਤਾਬਾਂ ਨੇ। ਇਹ ਫਿਰ ਲਾਅਨ ਆ ਜੀ, ਹੈ?
ਇਹ ਥੋੜ੍ਹਾ ਜਿਹਾ ਗ੍ਰੀਨਰੀ ਦਾ ਵੀ ਸ਼ੌਂਕ ਹੈਗਾ ਰੱਖਣ ਦਾ, ਉਹ ਫੁੱਲ ਬੂਟੇ ਥੋੜ੍ਹੇ ਬਹੁਤ, ਉਹ ਜਿਵੇਂ ਕਹਿੰਦੇ ਨਾ ਵੀ ਕਲੋਜ਼ ਟੂ ਨੇਚਰ, ਜਿੰਨਾ ਬੰਦਾ ਕਲੋਜ਼ ਟੂ ਨੇਚਰ ਰਹਿੰਦਾ ਉਨਾ ਬੰਦਾ ਵੈਸੇ ਵੀ ਡਾਊਨ ਟੂ ਅਰਥ ਰਹਿੰਦਾ।
ਵਾਹ ਜੀ ਵਾਹ। ਹੂੰ ਹੂੰ ਬੀਇੰਗ ਆ ਆਫੀਸਰ ਹੈ ਨਾ, ਤੇ ਫਿਟਨੈਸ ਵੀ ਜ਼ਰੂਰੀ ਬਹੁਤ ਆ।
ਜੀ ਦੇਖੋ, ਇਹ ਦੋਨੋਂ ਤਰ੍ਹਾਂ ਵਰਕ ਕਰਦੀ ਹੈ ਜੀ। ਉਹ ਕਹਿੰਦੇ healthy mind in a healthy body, ਹੈ ਨਾ?
ਹੂੰ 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 ਹੂੰ
ਤੇ ਜੇ ਤੁਹਾਡੀ ਬਾਡੀ ਹੈਲਦੀ ਹੈ, ਤੁਹਾਡਾ ਮਾਈਂਡ ਥੋੜ੍ਹਾ ਜਿਹਾ ਖੁੱਲ੍ਹਾ ਰਹਿੰਦਾ, ਸ਼ਾਰਪ ਰਹਿੰਦਾ, ਹੈਲਦੀ ਰਹਿੰਦਾ।
ਹੂੰ ਹੂੰ
ਕਿ ਜੇ ਤੁਸੀਂ ਵਰਦੀ ਪਾਈ ਹੈ ਤਾਂ ਤੁਹਾਨੂੰ ਐਟਲੀਸਟ ਇਹ ਨਾ ਹੋਵੇ ਵੀ ਲੋਕੀ ਕਹਿਣ ਵੀ ਆਹ ਦੇਖੋ ਕਿੱਦਾਂ ਦੀ ਵਰਦੀ ਪਾਈ ਹੈ, ਤਾਂ ਬੰਦਾ ਇਹ ਕਹੇ ਵੀ ਹਾਂ ਨਹੀਂ, ਜੱਚਣਾ ਚਾਹੀਦਾ ਬੰਦਾ ਵਰਦੀ ਪਾਇਆ ਤੇ।
ਹੂੰ ਮਤਲਬ ਜੱਚਣਾ ਚਾਹੀਦਾ ਬੰਦਾ, ਜਿਹਨੂੰ ਪੰਜਾਬੀ ਚ ਕਹਿੰਦੇ। ਅੱਛਾ ਅੱਛਾ।
ਇੰਜੀਨੀਅਰਿੰਗ ਐਂਟਰੈਂਸ ਦੇ ਕੇ ਆਇਆ ਸੀ ਮੈਂ ਘਰੇ, ਤੇ ਮੰਮੀ ਨੇ ਮੈਨੂੰ ਇਹ ਕਿਹਾ ਹੋਇਆ ਸੀਗਾ, ਮਤਲਬ ਵਾਅਦਾ ਵੀ ਜੇ ਤੂੰ ਥਾਪਰ 'ਚ ਐਡਮਿਸ਼ਨ ਲੈ ਲਏਂਗਾ ਤਾਂ ਤੈਨੂੰ ਮੋਟਰਸਾਈਕਲ ਲੈ ਦੂੰਗਾ। 24 ਮਈ 1998 ਨੂੰ ਮੈਂ ਐਗਜ਼ਾਮ ਦੇ ਕੇ ਆਇਆ ਸ਼ਾਮ ਨੂੰ ਘਰੇ।
ਹੂੰ ਹੂੰ
ਮੰਮੀ ਨੇ ਪੁੱਛਿਆ ਕਿੱਦਾਂ ਦਾ ਐਗਜ਼ਾਮ ਹੋਇਆ? ਮੈਂ ਕਿਹਾ ਬਹੁਤ ਵਧੀਆ ਹੋਇਆ।
ਹੂੰ ਹੂੰ
ਕਹਿੰਦਾ ਥਾਪਰ 'ਚ ਐਡਮਿਸ਼ਨ ਹੋ ਜੂਗੀ? ਮੈਂ ਕਿਹਾ ਹੋ ਜੂਗੀ।
ਮੈਨੂੰ 25 ਮਈ ਨੂੰ ਅਗਲੇ ਦਿਨ ਉਹਨਾਂ ਨੇ ਯਾਮਾ ਲੈ ਦਿੱਤਾ, ਰਿਜ਼ਲਟ ਤੋਂ ਪਹਿਲਾਂ ਹੀ।
ਰਿਜ਼ਲਟ ਤੋਂ ਪਹਿਲਾਂ ਹੀ। ਇਹ ਫਿਰ ਵੱਡੀ ਗੱਲ ਆ ਨਾ ਕਿ ਤੁਹਾਡੇ ਪੇਰੈਂਟਸ ਨੂੰ ਇੰਨਾ ਯਕੀਨ ਸੀਗਾ ਆਪਣੇ ਬੱਚੇ ਤੇ, ਹੈ ਨਾ, ਕਿ ਜੇ ਕਹਿਤਾ ਤਾਂ ਹੋ ਜੂ।
ਬਿਲਕੁਲ ਬਿਲਕੁਲ, ਹਾਂ
ਇਹ ਚੀਜ਼ ਬੇਸ਼ਕੀਮਤੀ ਹੈ, ਇਹ ਬੇਸ਼ਕੀਮਤੀ ਹੈ।
ਬਿਲਕੁਲ, ਇਹਦੇ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਤੇ ਤੁਸੀਂ ਬੁਲਟ ਵੀ ਰੱਖਿਆ ਹੋਇਆ,
ਹਾਂਜੀ ਹਾਂਜੀ, ਹੁਣ ਅੱਜ ਕੱਲ੍ਹ ਇਹ ਚਲਾਈਦਾ ਜੀ, ਬਿਲਕੁਲ ਚਲਾਉਂਦੇ।
ਚਲਾਉਂਦੇ ਹੋ? ਨਹੀਂ ਵੈਸੇ ਮਾੜਾ ਮੋਟਾ।
ਹਾਂਜੀ ਹਾਂਜੀ। ਗੱਲ ਇਹ ਹੈ ਜੀ ਵੀ ਪਟਿਆਲੇ ਜਦੋਂ ਅਸੀਂ ਇੰਜੀਨੀਅਰਿੰਗ ਕਰ ਰਹੇ ਸੀਗੇ ਤੇ ਸਾਡਾ ਜਿਹੜਾ ਗਰੁੱਪ ਸੀਗਾ ਦੋਸਤਾਂ ਦਾ, ਤੇ ਮੇਰੇ ਕੋਲ ਜਿੱਦਾਂ ਯਾਮਾ ਸੀ, ਇੱਕ ਹੋਰ ਕੋਲ ਬੁਲੇਟ ਸੀ, ਇੱਕ ਕੋਲ ਸਕੂਟਰ ਸੀ, ਤੋਂ ਚਾਰ ਪੰਜ ਜਣੇ ਸੀਗੇ।
ਹੂੰ ਹੂੰ ਹੂੰ
ਤੋਂ ਅਸੀਂ ਜਦੋਂ ਜਾਈਦਾ ਸੀਗਾ ਕਿਤੇ ਮਾਰਕੀਟ, ਤਾਂ ਵੈਸੇ ਪਰਨਾ ਬੰਨ੍ਹ ਕੇ ਇਹ ਚਲੀ ਜਾਈਦਾ ਸੀ, ਲੇਕਿਨ ਉਹ ਪਰਨਾ ਚੰਡੀਗੜ੍ਹ ਪੁਲਿਸ ਦਾ ਚਲਾਨ ਕਰਦੀ ਨਹੀਂ ਸੀ, ਲੇਕਿਨ ਪਟਿਆਲਾ ਪੁਲਿਸ ਹਮੇਸ਼ਾ ਸਾਡਾ ਚਲਾਨ ਕਰ ਦਿੰਦੀ ਸੀ।
ਹੂੰ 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 ਕਿਉਂ?
ਕਹਿੰਦੇ ਜੀ ਇਹ ਪੱਗ ਨਹੀਂ, ਇਹ ਪਰਨਾ।
ਅੱਛਾ, ਤੁਹਾਡਾ ਹੋਇਆ?
ਬਿਲਕੁਲ, ਬਹੁਤ ਵਾਰੀ।
ਅੱਛਾ।
ਸੋ ਉਹ ਵੀ ਮੈਂ ਕਹਿੰਦਾ ਵੀ ਇੱਕ ਰੀਜ਼ਨ ਉਹ ਵੀ ਸੀਗਾ ਵੀ ਅੱਛਾ ਵੀ ਨਹੀਂ, ਇਹ ਪੁਲਿਸ ਦੇ ਕੋਲ ਬਹੁਤ ਵੱਡੀ ਪਾਵਰ ਹੁੰਦੀ ਚਲਾਨ ਕਰਨ ਦੀ, ਵੀ ਅਸੀਂ ਪੁਲਿਸ ਆਫੀਸਰ ਬਣਨਾ ਜਾ ਕੇ।
ਹੂੰ। ਅੱਛਾ, ਚਲਾਨ ਪਰਨੇ ਦਾ ਚਲਾਨ ਬਣਦਾ ਨਹੀਂ ਵੈਸੇ।
ਬਣਦਾ ਨਹੀਂ ਜੀ। ਦੇਖੋ ਸਾਡੇ ਬਹੁਤ ਵਾਰੀ ਹੋਏ ਜੀ ਉੱਥੇ ਪਟਿਆਲੇ।
ਹਾਂ ਹਾਂ। ਨਹੀਂ ਕਿਤੇ ਫਿਰ ਉਹ ਅਫਸਰ ਲੱਭੇ ਨਹੀਂ ਬਾਅਦ ਚ?
ਲੱਭੇ ਜੀ ਇੱਕ ਦੋ ਵਾਰੀ, ਉਹਨਾਂ ਨੇ ਆਪ ਆ ਕੇ ਕਿਹਾ ਵੀ ਸਰ ਤੁਸੀਂ ਜਦੋਂ ਥਾਪਰ ਚਾਹੁੰਦੇ ਸੀ, ਤੁਹਾਡਾ ਹੀ ਚਲਾਨ ਇੱਕ ਦੋ ਵਾਰੀ ਕੀਤਾ।
ਲੱਭੇ? ਅੱਛਾ। ਹਾਂ
ਤੇ ਫਿਰ ਮੈਂ ਹੱਥ ਮਿਲਾ ਕੇ ਤੇ ਉਹਨਾਂ ਗਲੇ ਮਿਲ ਕੇ ਉਹਨੂੰ ਫਿਰ ਮੈਂ ਕਿਹਾ ਚੱਲ ਚੰਗਾ ਕੀਤਾ, ਉਹ ਤੇਰੀ ਡਿਊਟੀ ਸੀਗੀ ਉਦੋਂ ਕਰਨੀ।
ਹਾਂ। ਮੈਨੂੰ ਲੱਗਦਾ ਕਿ ਇਹ ਚੀਜ਼ ਨੇ ਇਨਸਪਾਇਰ ਕੀਤਾ ਕਿ ਕੋਈ ਟਰਨਿੰਗ ਪੁਆਇੰਟ ਬਣਨਾ ਹੁੰਦਾ ਨਾ ਕਿਸੇ ਵੀ ਚੀਜ਼ ਨੇ।
ਬਿਲਕੁਲ ਜੀ, ਇਹ ਇੱਕ ਕਿਤੇ ਨਾ ਕਿਤੇ ਇੱਕ ਇਨਸਪਾਇਰਿੰਗ ਫੈਕਟਰ ਜ਼ਰੂਰ ਸੀਗਾ।
ਸਤਿ ਸ਼੍ਰੀ ਅਕਾਲ, daily post punjabi ਦੇਖ ਰਹੇ ਹੋ, ਮੈਂ ਗਗਨ ਬੇਦੀ ਤੇ ਅੱਜ ਤੁਹਾਨੂੰ ਨਾ ਇਹ ਇੱਕ IPS ਅਫਸਰ ਦੀ ਜ਼ਿੰਦਗੀ ਦਿਖਾਉਂਦੇ ਆ, ਘਰ ਦਿਖਾਉਂਦੇ ਆ। ਆਮ ਤੌਰ ਤੇ ਤੁਸੀਂ ਸ਼ਾਇਦ ਘੱਟ ਦੇਖੀ ਹੋਣੀ ਹੈ ਇਹ ਚੀਜ਼ਾਂ। ਆਜੋ ਜੇ ਕੈਮਰਾ ਪਰਸਨ ਮੈਨੂੰ ਫੋਲੋ ਕਰੇ, ਦੇਖੋ ਇਹ ਜੀ ਤਪੱਸਿਆ ਤੋਂ ਬਾਅਦ ਹੀ ਕਹਿੰਦੇ ਗੱਡੀ ਮਿਲਦੀ ਆ। ਜਿਹੜਾ ਪ੍ਰੋਟੋਕਾਲ ਹੁੰਦੀ ਆ, ਦੇਖੋ ਤਾਰਾ ਲੱਗਿਆ ਆ ਬੱਤੀ। ਤੇ ਆਜੋ ਤੁਸੀਂ ਤੁਹਾਨੂੰ ਜੇ ਦਿਖਾਈਏ ਕਿ ਜ਼ਿੰਦਗੀ ਕਿਵੇਂ ਹੁੰਦੀ ਹੈ ਇੱਕ ਅਫਸਰ ਦੀ, ਕਿਵੇਂ ਦੇ ਘਰ ਹੁੰਦੇ ਨੇ। ਆਮ ਤੌਰ ਤੇ ਇਹ ਚੀਜ਼ਾਂ ਘੱਟ ਨਹੀਂ ਮਿਲਦੀਆਂ ਦੇਖਣ ਨੂੰ, ਤੁਹਾਨੂੰ ਦਿਖਾਉਂਦੇ ਆ। ਤਾਂ IPS Inderbir Singh ਹੋਰਾਂ ਦੇ ਸਰਕਾਰੀ ਰਿਹਾਇਸ਼ ਦੇ ਉੱਤੇ ਅਸੀਂ ਆਏ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ ਗਗਨ ਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਬਹੁਤ ਵਧੀਆ। ਤਾਂ ਇਹ ਨੇ ਜੀ ਇੰਦਰਬੀਰ ਸਿੰਘ IPS 2007 batch ਦੇ ਔਰ DIG PAP administration, ਇਸ ਤੋਂ ਪਹਿਲਾਂ ਵੱਡੇ ਵੱਡੇ ਜਿਹੜੇ ਰੈਂਕ ਹੁੰਦੇ ਨੇ ਸਾਰੇ ਇਹ ਨੇ।
ਜੀ
ਤੁਹਾਡਾ ਥੋੜਾ ਜਿਹਾ ਦੇਖਾਂਗੇ ਜੀ ਸਰਕਾਰੀ ਰਿਹਾਇਸ਼। ਮੈਨੂੰ ਲੱਗਦਾ ਕਿ ਇਹਦੇ ਵਿੱਚ ਦਿਖਾਉਣ ਦਾ ਮੰਤਵ ਇਹ ਵੀ ਹੈ ਕਿ ਥੋੜਾ ਜਿਹਾ ਇਨਸਪਾਇਰ ਹੋਣ, ਜਿਵੇਂ ਕਿ ਆਪਾਂ ਗੱਲ ਵੀ ਕੀਤੀ ਆ ਕਿ ਪੰਜਾਬ ਬੋਰਡ ਦੇ ਤੁਸੀਂ ਪੜ੍ਹੇ ਹੋਏ ਹੋ, ਹੈ ਨਾ।
ਬਿਲਕੁਲ ਬਿਲਕੁਲ ਜੀ, ਆਓ ਜੀ। ਜੀ ਡੈਫੀਨੇਟਲੀ ਜੀ। ਜੀ ਜੀ।
ਥੋੜਾ ਜਿਹਾ ਦੇਖਾਂਗੇ। ਸਭ ਤੋਂ ਪਹਿਲਾਂ ਤਾਂ ਜੇ ਇੱਧਰ ਨਿਗਾਹ ਮਾਰੀ ਜਾਵੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਗੁਰੂ ਨਾਨਕ ਦੇਵ ਜੀ, ਥੱਲੇ ਇੱਕ ਓੰਕਾਰ। ਇਹ ਬੜਾ ਡਿਫਰੈਂਟ ਲੱਗ ਰਿਹਾ ਜੀ, ਕੁਝ ਖਾਸ।
ਇਹ ਮੇਰੇ ਇੱਕ ਦੋਸਤ ਨੇ ਇਹਨੂੰ ਆਪ ਹੱਥ ਨਾਲ ਪੇਂਟ ਕਰਕੇ ਮੈਨੂੰ ਇਹ ਪੇਂਟਿੰਗ ਗਿਫਟ ਕੀਤੀ ਸੀ, ਤੇ ਮੈਂ ਸੋਚਿਆ ਵੀ ਸਿੰਸ ਉਹਨੇ ਇੰਨੇ ਪਿਆਰ ਨਾਲ ਬਣਾ ਕੇ ਦਿੱਤੀ ਹੈ ਤਾਂ ਇਹਨੂੰ ਫਿਰ ਆਪਾਂ ਗੁਰੂ ਸਾਹਿਬ ਦੇ ਨਾਲ ਹੀ ਇੱਥੇ ਜੜਾ ਕੇ ਤੇ ਨਾਲ ਲਗਵਾਤਾ ਜੀ।
ਅੱਛਾ, ਵਾਹ ਵਾਹ ਜੀ ਵਾਹ, ਬਹੁਤ ਵਧੀਆ ਜੀ। ਤੇ ਜੇ ਮੈਂ ਕੈਮਰਾ ਪਰਸਨ ਨੂੰ ਕਹੂੰਗਾ ਜੇ ਇੱਧਰ ਦਿਖਾਇਆ ਜਾਵੇ, ਇਹ ਤੁਸੀਂ ਥੋੜਾ ਬਹੁਤਾ ਸਿੰਗਿੰਗ ਦਾ ਵੀ ਰੱਖਦੇ ਹੋ ਸ਼ੌਂਕ, ਇਹ ਟਾਈਮ ਮਿਲ ਜਾਂਦਾ ਕਦੇ ਕਦੇ ਹੈ?
ਹਾਂਜੀ ਹਾਂਜੀ, ਇਹ ਕਦੇ ਕਦੇ ਜੀ, ਵਨਸ ਇਨ ਅ ਵਾਈਲ। ਜੀ ਜੀ।
ਵਾਹ ਜੀ ਵਾਹ,
ਬੇਟੇ ਨੂੰ ਵੀ ਸ਼ੌਂਕ ਆ ਤਾਂ ਉਹ ਫਿਰ ਕਦੀ ਫਰਮਾਇਸ਼ ਕਰਨ ਦਾ ਵੀ ਪਾਪਾ ਵਜਾ ਕੇ ਦਿਖਾਓ ਥੋੜ੍ਹਾ ਜਿਹਾ ਮੈਨੂੰ ਤੇ ਮੈਨੂੰ ਵੀ ਸਿਖਾਓ, ਤੇ ਫਿਰ ਉਹ ਮਾੜਾ ਮੋਟਾ ਕਦੇ ਕਦੇ ਵਜਾ ਲਈਦਾ।
ਠੀਕ ਹੈ। ਕੋਈ ਇਹ ਕੋਈ ਆਫੀਸ਼ੀਅਲ ਸਿੱਖਿਆ ਵੀ ਹੋਇਆ ਕਿ ਵੈਸੇ ਹੀ ਗੋਡ ਗਿਫਟਡ?
ਨਹੀਂ ਜੀ ਨਹੀਂ, ਇਹ ਪੁਰਾਣਾ ਸਕੂਲ ਟਾਈਮ ਦਾ ਹੀ ਸ਼ੌਂਕ ਹੈ ਬਸ ਜੀ।
ਗੋਡ ਗਿਫਟਡ, ਠੀਕ ਹੈ। ਇੱਧਰ ਮੈਨੂੰ ਲੱਗਦਾ ਕਿ
ਇਹ ਅਲੱਗ-ਅਲੱਗ ਟਾਈਮ ਦੇ ਜਿਹੜੇ ਕੱਪਸ ਜਾਂ ਕੋਈ ਅਵਾਰਡਸ ਮਿਲੇ ਹੋਏ ਨੇ। ਜਿਵੇਂ ਆ ਤੁਸੀਂ ਇੱਥੇ ਦੇਖ ਸਕਦੇ ਹੋ, SRB cup for drill.
ਅੱਛਾ ਜੀ। ਅੱਛਾ,
Drill ਦਾ ਮਤਲਬ ਹੁੰਦਾ ਵੀ ਤੁਹਾਡੀ ਪਰੇਡ ਜਿਹੜੀ, ਸੋ ਟ੍ਰੇਨਿੰਗ ਟਾਈਮ 'ਤੇ ਇਹ ਬੈਸਟ ਡਰਿਲ ਦਾ ਕੱਪ ਜਿਹੜਾ ਮੈਨੂੰ ਮਿਲਿਆ ਸੀ ਜਦੋਂ IPS ਦੀ ਟ੍ਰੇਨਿੰਗ ਉੱਥੇ ਹੈਦਰਾਬਾਦ ਨੈਸ਼ਨਲ ਪੁਲਿਸ ਅਕੈਡਮੀ 'ਚ ਕਰਦੇ ਨੇ ਜੀ।
ਠੀਕ ਹੈ ਜੀ। ਇਹ ਜਦੋਂ ਇਹ ਤੁਸੀਂ ਅੱਛਾ ਹੈਦਰਾਬਾਦ ਕੀਤੀ। ਹੂੰ ਹੂੰ।
ਸੋ SRB cup for drill ਹੈ। ਟੋਂਕ ਕੱਪ ਫॉर ਇਕੁਇਟੇਸ਼ਨ ਹੈ, ਹਾਰਸ ਰਾਈਡਿੰਗ ਦਾ ਕੰਪੀਟੀਸ਼ਨ, ਮੈਂ ਆਪਣੇ ਬੈਚ ਦਾ ਚੈਂਪੀਅਨ ਸੀ ਹਾਰਸ ਰਾਈਡਿੰਗ ਦੇ ਵਿੱਚ।
ਵਾਹ ਜੀ। ਹੂੰ, ਅੱਛਾ।
ਸੋ ਇਹ ਹੈ Shri Bhuvananand trophy for second best probationer, ਮੈਂ ਆਪਣੇ ਬੈਚ ਦਾ ਸੈਕਿੰਡ ਬੈਸਟ ਪ੍ਰੋਬੇਸ਼ਨਰ ਵੀ ਹਾਂ।
ਠੀਕ ਹੈ ਜੀ।
ਅਤੇ ਇਹ ਹੈ BSF trophy for proficiency in outdoor subjects, ਕਿ ਆਊਟਡੋਰ ਦੇ ਜਿੰਨੇ ਸਬਜੈਕਟ ਸੀਗੇ ਉਹਦੇ 'ਚ ਆਈ ਵਾਸ ਦਾ ਬੈਸਟ.
ਕਿਆ ਬਾਤ ਹੈ। ਅੱਛਾ।
ਸੋ ਇਹ ਸਾਰੇ ਉੱਥੇ ਦੇ ਨੇ।
ਹੂੰ
ਬਾਕੀ ਟਾਈਮ ਟੂ ਟਾਈਮ ਜਿੱਥੋਂ ਜਿੱਥੋਂ ਕੋਈ ਲੋਕ ਆਪਣਾ ਪਿਆਰ ਭੇਟ ਕਰਦੇ ਨੇ ਤਾਂ ਉਹ ਫਿਰ ਨਾਲ ਲਿਆ ਕੇ ਇੱਥੇ ਸਜਾ ਦਈਦਾ।
ਹੂੰ ਹੂੰ। ਠੀਕ ਹੈ। ਤੇ ਇੱਧਰ ਜੇ ਥੋੜਾ ਜਿਹਾ ਦੇਖਿਆ ਜਾਵੇ, ਚਲੋ ਇਹ ਤਾਂ ਹੈਗਾ ਕਿ ਮਿਹਨਤ ਤੁਸੀਂ ਬਹੁਤ ਕੀਤੀ ਆ ਕਿਤਾਬਾਂ ਉਦੋਂ ਵੀ, ਪਰ ਇਹ ਹੁਣ ਇਹ ਰਿਚ ਡੈਡ ਪੂਅਰ ਡੈਡ, ਇਹ ਤਾਂ ਕਿਤਾਬ ਦੀ ਬੜੀ ਚਰਚਾ, ਇਹ ਵੀ ਤੁਸੀਂ ਰੱਖੀ ਹੋਈ ਆ।
ਜੀ ਜੀ, ਮੈਂ ਅਲੱਗ-ਅਲੱਗ ਥੋੜ੍ਹਾ ਜਿਹਾ ਹੈ ਜੀ ਪੜ੍ਹਨ ਦਾ ਵੀ ਸ਼ੌਂਕ, ਜਿਵੇਂ ਇਹ ਸਾਰਾ ਸਾਡਾ ਹੈ ਮਤਲਬ ਜੋ ਫਿਕਸ਼ਨ ਹੈ, ਮੈਨੂੰ ਮਤਲਬ ਅਲੱਗ-ਅਲੱਗ ਜਿਹੜੇ ਹੈਗੇ ਨੇ ਆਥਰਸ, ਚੇਤਨ ਭਗਤ ਹੈ, ਹੋਰ ਨਿਕੋਲਸ ਸਪਾਰਕਸ ਹੈ।
ਹੂੰ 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 ਹੂੰ
So I love reading these authors. ਇਹ ਥੋੜ੍ਹੀ ਜਿਹਾ ਕੰਟੈਂਪਰੇਰੀ ਜਾਂ ਜਿੱਦਾਂ ਨੋਨ ਫਿਕਸ਼ਨ ਹੈ, ਹਿਸਟਰੀ ਦੀਆਂ ਕੁਛ ਕੁਛ ਬੁੱਕਸ ਹੈਗੀਆਂ ਨੇ
ਹੂੰ ਹੂੰ ਹੂੰ। ਅੱਛਾ, ਪੰਜਾਬੀ ਦੀਆਂ ਸਮਝਾਂ ਤੇ ਰਮਜ਼ਾਂ, ਪ੍ਰਕਾਸ਼ ਕੌਰ ਪਾਸ਼ਾ।
ਜੀ। ਹਾਂਜੀ, ਇਹ ਮੇਰੇ ਮਾਸੀ ਜੀ ਨੇ ਜੀ, ਉਹ ਕਵਿਤਾ ਲਿਖਦੇ ਨੇ, ਮਿਸਿਸ ਪ੍ਰਕਾਸ਼ ਕੌਰ।
ਵਾਹ ਜੀ ਵਾਹ। ਅੱਛਾ,
ਇਹ ਉਹਨਾਂ ਦੀ ਬੁੱਕ ਜਿਹੜੀ ਹੈ ਉਹਨਾਂ ਨੇ ਮੈਨੂੰ <laughs> ਆਪਣੇ ਵੱਲੋਂ ਗਿਫਟ ਕੀਤੀ ਸੀਗੀ।
ਕਿਆ ਬਾਤ ਹੈ ਜੀ, ਕਿਆ ਬਾਤ ਹੈ।
ਇਹ ਉਹਨਾਂ ਦੀਆਂ ਕਲੈਕਸ਼ਨ ਹੈ, ਉਹਨਾਂ ਦੀ ਲਿਖੀਆਂ ਹੋਈਆਂ।
ਵੈਸੇ ਮੰਨਦੇ ਹੋ ਕਿ ਕਿਤਾਬਾਂ ਤੋਂ ਵੀ ਸੇਧ ਮਿਲਦੀ ਹੈ ਜ਼ਿੰਦਗੀ ਦੀ?
ਡੈਫੀਨੇਟਲੀ ਜੀ, ਬਿਲਕੁਲ। ਕਿਤਾਬਾਂ ਤਾਂ ਮਤਲਬ ਸਭ ਤੋਂ ਵਧੀਆ ਸੇਧ, ਸਭ ਤੋਂ ਵਧੀਆ ਮਿੱਤਰ ਇਨਸਾਨ ਦੀਆਂ ਕਿਤਾਬਾਂ ਹੀ ਹੁੰਦੀਆਂ ਨੇ।
ਹੂੰ, ਕਿਤਾਬਾਂ ਨੇ।
ਬਿਲਕੁਲ।
ਆਪਾਂ ਥੋੜਾ ਜਿਹਾ ਹੋਰ ਦੇਖੀਏ ਜੇ।
ਹਾਂਜੀ ਹਾਂਜੀ, ਆਓ ਜੀ, ਪਲੀਜ਼ ਆਓ।
ਹੂੰ। ਇਹ ਫਿਰ ਲਾਅਨ ਆ ਜੀ, ਹੈ?
ਇਹ ਥੋੜ੍ਹਾ ਜਿਹਾ ਗ੍ਰੀਨਰੀ ਦਾ ਵੀ ਸ਼ੌਂਕ ਹੈਗਾ ਰੱਖਣ ਦਾ, ਤੋ ਫੁੱਲ ਬੂਟੇ ਥੋੜ੍ਹੇ ਬਹੁਤ, ਉਹ ਜਿਹਨੂੰ ਕਹਿੰਦੇ ਨਾ ਵੀ ਕਲੋਜ਼ ਟੂ ਨੇਚਰ, ਜਿੰਨਾ ਬੰਦਾ ਕਲੋਜ਼ ਟੂ ਨੇਚਰ ਰਹਿੰਦਾ ਉਨਾ ਬੰਦਾ ਵੈਸੇ ਵੀ ਡਾਊਨ ਟੂ ਅਰਥ ਰਹਿੰਦਾ।
ਵਾਹ ਜੀ ਵਾਹ। ਹੂੰ ਹੂੰ।
ਸੋ
ਅੱਛਾ, ਇੱਥੇ ਫਿਰ ਫੀਲਿੰਗ ਵੀ ਬਹੁਤ ਵਧੀਆ ਆਉਂਦੀ ਹੋਣੀ ਆ ਸਵੇਰੇ ਸਵੇਰੇ, ਹੈ ਨਾ?
ਬਿਲਕੁਲ ਬਿਲਕੁਲ ਜੀ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਨੇ, ਉਹ ਗੇਂਦੇ ਦੇ ਫੁੱਲ ਨੇ।
ਹੂੰ। ਮੈਨੂੰ ਲੱਗਦਾ ਜਿੰਨਾ ਜਿੰਨਾ ਹੈਕਟਿਕ ਸ਼ਡਿਊਲ ਹੁੰਦਾ, ਇੱਥੇ ਆ ਕੇ ਥਕਾਵਟ ਵੀ ਲਹਿੰਦੀ ਹੋਣੀ।
ਥਕਾਵਟ ਲਹਿੰਦੀ, ਬਿਲਕੁਲ ਬਿਲਕੁਲ।
ਆ ਤੁਸੀਂ ਬੈਂਚ ਪ੍ਰੈਸ ਵਗੈਰਾ ਲਈ ਰੱਖੀ ਹੋਈ ਆ, ਮੈਂ ਤੁਹਾਨੂੰ ਬਾਡੀ ਦਾ ਵੀ ਸ਼ੌਂਕ ਹੈ ਨਾ ਜੀ?
ਥੋੜ੍ਹਾ ਬਹੁਤ ਹੈਗਾ ਜੀ, ਕਰ ਲਈਦਾ।
ਹਾਂ, ਇਹ ਵੀ ਰੈਗੂਲਰ ਬੇਸਿਸ ਤੇ ਜਿਮ ਵਗੈਰਾ ਜਾਂਦੇ ਹੋ ਕਿ?
ਮੈਂ ਕੋਸ਼ਿਸ਼ ਕਰਦਾ ਜੀ ਰੈਗੂਲਰ ਹੋਵਾਂ, ਫਿਰ ਵੀ ਉਹ ਕਈ ਵਾਰੀ ਕੋਈ ਮਤਲਬ ਇੱਦਾਂ ਦੇ ਰੁਝੇਵੇਂ ਆ ਜਾਂਦੇ, ਮਿਸਮਿਸ ਹੋ ਜਾਂਦਾ, ਬਟ ਟਰਾਈ ਮੇਰੀ ਇਹੀ ਹੁੰਦੀ ਵੀ ਰੈਗੂਲਰਲੀ ਐਕਸਰਸਾਈਜ਼ ਜ਼ਰੂਰ ਜਾਰੀ ਰਹੇ।
ਹੂੰ ਹੂੰ ਹੂੰ। ਮੈਨੂੰ ਲੱਗਦਾ ਕਿ ਇੱਕ ਬੀਇੰਗ ਆ ਆਫੀਸਰ ਹੈ ਨਾ, ਤੇ ਫਿਟਨੈਸ ਵੀ ਜ਼ਰੂਰੀ ਬਹੁਤ ਆ।
ਜੀ। ਦੇਖੋ, ਇਹ ਦੋਨੋਂ ਤਰ੍ਹਾਂ ਵਰਕ ਕਰਦੀ ਹੈ ਜੀ।
ਹੂੰ
ਉਹ ਕਹਿੰਦੇ healthy mind in a healthy body, ਹੈ ਨਾ?
ਹੂੰ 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 ਹੂੰ
ਅਤੇ ਜੇ ਤੁਹਾਡੀ ਬਾਡੀ ਹੈਲਦੀ ਹੈ, ਤੁਹਾਡਾ ਮਾਈਂਡ ਥੋੜ੍ਹਾ ਜਿਹਾ ਖੁੱਲ੍ਹਾ ਰਹਿੰਦਾ, ਸ਼ਾਰਪ ਰਹਿੰਦਾ, ਹੈਲਦੀ ਰਹਿੰਦਾ, ਤੁਹਾਡਾ ਕੰਮ ਦੇ ਵਿੱਚ ਵੀ ਉਨਾ ਵਧੀਆ ਕੁਆਲਿਟੀ ਤੁਸੀਂ ਇਨਪੁਟ ਦੇ ਸਕਦੇ ਹੋ ਆਪਣੀ।
ਹੂੰ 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 ਹੂੰ।
ਐਂਡ ਅਦਰਵਾਈਜ਼ ਵੀ ਜਿਵੇਂ ਵਰਦੀ ਪਾਈ ਹੈ ਤਾਂ ਫਿਰ ਜਿਵੇਂ ਪਹਿਲਾਂ ਮੈਂ ਕਿਹਾ ਵੀ ਤੁਹਾਡੇ ਉੱਤੇ ਇੱਕ ਹੋਰ ਐਡਡ ਰਿਸਪੌਂਸਿਬਿਲਟੀ ਹੈ ਕਿ ਜੇ ਤੁਸੀਂ ਵਰਦੀ ਪਾਈ ਹੈ ਤਾਂ ਤੁਹਾਨੂੰ ਐਟਲੀਸਟ ਇਹ ਨਾ ਹੋਵੇ ਵੀ ਲੋਕੀ ਕਹਿਣ ਵੀ ਆਹ ਦੇਖੋ ਕਿੱਦਾਂ ਦੀ ਵਰਦੀ ਪਾਈ ਸੀ।
ਹੂੰ
ਸੋ ਬੰਦਾ ਇਹ ਕਹੇ ਵੀ ਹਾਂ ਨਹੀਂ, ਜੱਚਣਾ ਚਾਹੀਦਾ ਬੰਦਾ ਵਰਦੀ ਪਾਇਆ ਹੋਇਆ।
ਹੂੰ ਮੰਨ ਲਓ ਜੱਚਣਾ ਚਾਹੀਦਾ ਬੰਦਾ, ਜਿਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ।
ਬਿਲਕੁਲ
ਆਪਾਂ ਦੇਖੀਏ, ਸਾਈਕਲਿੰਗ ਕਰਦੇ ਹੋ, ਮੈਨੂੰ ਲੱਗਦਾ ਕਰਦੇ ਹੋਵੋਗੇ, ਸਾਈਕਲ ਵਗੈਰਾ ਵੀ ਪਏ ਨੇ।
ਜੀ ਜੀ ਜੀ। ਉਹ ਮੇਰਾ ਔਰ ਬੇਟੇ ਦਾ ਦੋਨਾਂ ਦਾ ਸਾਈਕਲ ਹੈ ਜੀ ਆਪਣਾ ਆਪਣਾ, ਉਹ ਆਉਂਦਾ ਸੀ, ਦੋਨੋਂ ਸਾਈਕਲਿੰਗ ਕਰਨ ਜਾਈਦੀ ਫਿਰ ਜੀ।
ਅੱਛਾ, ਕੀ ਬਾਤ ਹੈ ਜੀ, ਕੀ ਬਾਤ ਹੈ। ਆਪਾਂ ਤੁਹਾਡੀ ਹੋਰ ਦੇਖੀਏ, ਤੁਹਾਡਾ ਯਾਮਾ ਦੇਖੀਏ, ਕਾਲਜ ਟਾਈਮ ਦਾ ਯਾਮਾ ਆਪਾਂ ਜ਼ਰੂਰ ਦੇਖਾਂਗੇ ਜੀ ਉਹ ਯਾਮਾ ਜੀ।
ਹਾਂ ਹਾਂਜੀ ਹਾਂਜੀ ਬਿਲਕੁਲ, ਆਓ ਜੀ ਆਓ, ਬਿਲਕੁਲ ਕਾਲਜ ਟਾਈਮ ਦਾ। ਹਾਂਜੀ, ਇਹ PB 08V 0520 ਇਹ
ਇਹ ਦੇਖੋ, ਪਰਫੈਕਟ Yamaha. ਇਹਦਾ ਮੈਨੂੰ ਲੱਗਦਾ ਕਿ ਆਪਾਂ ਨੰਬਰ ਵੀ ਦਿਖਾਈਏ।
ਬਿਲਕੁਲ ਦਿਖਾਓ ਜੀ।
PB, ਇਹ ਕਾਲਜ ਟਾਈਮ ਦਾ ਜੀ।
ਇਹ ਕਾਲਜ ਟਾਈਮ ਦਾ, ਮੈਂ ਇਹਦੀ ਵੀ ਸਟੋਰੀ ਦੱਸਦਾ ਜੀ। ਮੈਂ CET ਦਾ ਐਗਜ਼ਾਮ ਦੇ ਕੇ ਆਇਆ ਸੀ,
ਆਪਾਂ ਜੇ ਥੋੜਾ ਜਿਹਾ ਇਹਨੂੰ, ਜੀ ਜੀ, ਅੱਛਾ ਅੱਛਾ
ਇੰਜੀਨੀਅਰਿੰਗ ਐਂਟਰੈਂਸ ਦੇ ਕੇ ਆਇਆ ਸੀ ਮੈਂ ਘਰੇ, ਤੇ ਮੰਮੀ ਨੇ ਮੈਨੂੰ ਇਹ ਕਿਹਾ ਹੋਇਆ ਸੀਗਾ, ਮਤਲਬ ਵਾਅਦਾ ਵੀ ਜੇ ਤੂੰ ਥਾਪਰ 'ਚ ਐਡਮਿਸ਼ਨ ਲੈ ਲਏਂਗਾ ਤਾਂ ਤੈਨੂੰ ਮੋਟਰਸਾਈਕਲ ਲੈ ਦੂੰਗੀ, ਜਿਵੇਂ ਆਮ ਘਰਾਂ 'ਚ ਹੁੰਦਾ ਹੀ ਹੈ।
ਅੱਛਾ, ਜਿਵੇਂ ਆਮ ਘਰਾਂ ਦੇ ਵਿੱਚ ਹੁੰਦਾ। ਹਾਂ।
ਮੈਨੂੰ ਯਾਦ ਹੈ ਅਜੇ ਵੀ 24 ਮਈ 1998 ਨੂੰ ਮੈਂ ਐਗਜ਼ਾਮ ਦੇ ਕੇ ਆਇਆ ਸ਼ਾਮ ਨੂੰ ਘਰੇ।
ਹੂੰ ਹੂੰ
ਮੰਮੀ ਨੇ ਪੁੱਛਿਆ ਕਿੱਦਾਂ ਦਾ ਐਗਜ਼ਾਮ ਹੋਇਆ, ਮੈਂ ਕਿਹਾ ਬਹੁਤ ਵਧੀਆ ਹੋਇਆ।
ਹੂੰ
ਕਹਿੰਦਾ ਥਾਪਰ 'ਚ ਐਡਮਿਸ਼ਨ ਹੋ ਜੂਗੀ? ਮੈਂ ਕਿਹਾ ਹੋ ਜੂਗੀ। ਮੈਨੂੰ 25 ਮਈ ਨੂੰ ਅਗਲੇ ਦਿਨ ਉਹਨਾਂ ਨੇ ਯਾਮਾ ਲੈ ਦਿੱਤਾ, ਰਿਜ਼ਲਟ ਤੋਂ ਪਹਿਲਾਂ ਹੀ।
ਰਿਜ਼ਲਟ ਤੋਂ ਪਹਿਲਾਂ ਹੀ। ਇਹ ਫਿਰ ਵੱਡੀ ਗੱਲ ਆ ਨਾ ਕਿ ਤੁਹਾਡੇ ਪੇਰੈਂਟਸ ਨੂੰ ਇੰਨਾ ਯਕੀਨ ਸੀਗਾ ਬੱਚੇ ਤੇ, ਹੈ ਨਾ, ਕਿ ਜੇ ਕਹਿਤਾ ਤਾਂ ਹੋ ਜੂ।
ਬਿਲਕੁਲ ਬਿਲਕੁਲ, ਹਾਂ। ਤੇ ਇਹ I think ਨਾ ਜੀ ਨਾ ਨਾ ਜ਼ਿਆਦਾ 41,000 ਸਮਥਿੰਗ ਦਾ ਸੀਗਾ, ਮੈਨੂੰ ਯਾਦ ਹੈ ਜੀ।
ਇਹ ਕਿੰਨੇ ਦਾ ਆਇਆ ਸੀ ਉਦੋਂ, ਕੁਝ ਹੈਗਾ ਯਾਦ? ਉਹ 15-20 ਹਜ਼ਾਰ ਦਾ ਉਦੋਂ ਕਿ ਜ਼ਿਆਦਾ? ਜ਼ਿਆਦਾ। ਅੱਛਾ, ਯਾਮੇ ਦਾ ਕਰੇਜ਼ ਦੇਖ ਲਓ ਤੁਸੀਂ, ਹੈ ਨਾ, ਉਦੋਂ ਬਹੁਤ ਸੀਗਾ।
ਬਿਲਕੁਲ ਬਿਲਕੁਲ ਜੀ।
ਨਹੀਂ, ਇਹ ਫਿਰ ਆਵਾਜ਼ ਵਾਲਾ ਜੀ ਕਿ ਦੂਜਾ ਆਵਾਜ਼ ਤੋਂ ਬਿਨਾਂ ਵਾਲਾ? ਇੱਕ ਤਾਂ ਆਵਾਜ਼ ਵੀ ਬਹੁਤ ਕਰਦੇ ਸਲੈਂਸਰ।
ਨਹੀਂ, ਉਹ ਤਾਂ ਸਲੈਂਸਰ ਵਗੈਰਾ ਚ ਉਹ ਕਰਕੇ ਮੋਡੀਫਾਈ ਕਰਕੇ ਕਰਦੇ।
ਤੁਸੀਂ ਤਾਂ ਨਹੀਂ ਕਰਾਇਆ ਹੋਇਆ ਸੀ ਉਦਾਂ ਦਾ ਕੁਝ?
ਨਾ ਨਾ, ਇਹ ਬਿਲਕੁਲ
ਨਹੀਂ ਨਹੀਂ। ਤੇ ਇਹ ਵੈਸੇ ਚਲੋ ਇਹ ਇੱਕ ਯਾਦਗਾਰੀ ਰੱਖੀ ਹੈ ਕਿ ਚੱਲਦਾ ਵੀ, ਚਲਾ ਵੀ ਲੈਂਦੇ?
ਨਹੀਂ, ਚਲਾ ਲੂ ਲੈਂਦੇ ਜੀ ਕਦੇ ਕਦੇ, ਪਰ ਘੱਟ ਕੱਢੀਦਾ ਹੁਣ ਇਹਨੂੰ।
ਅੱਛਾ, ਪਰ ਮੈਨੂੰ ਲੱਗਦਾ ਕਿ ਇਹ ਚੀਜ਼ ਬੇਸ਼ਕੀਮਤੀ ਹੈ, ਇਹ ਬੇਸ਼ਕੀਮਤੀ ਹੈ।
ਬਿਲਕੁਲ, ਇਹਦੇ ਨਾਲ ਬੜੀਆਂ ਯਾਦਾਂ ਜੁੜੀਆਂ ਹੋਈਆਂ ਨੇ।
ਤੇ ਤੁਸੀਂ ਬੁਲਟ ਵੀ ਰੱਖਿਆ ਹੋਇਆ,
ਹਾਂਜੀ ਹਾਂਜੀ, ਹੁਣ ਅੱਜ ਕੱਲ੍ਹ ਇਹ ਚਲਾਈਦਾ ਜੀ।
ਚਲਾਉਂਦੇ ਹੋ? ਨਹੀਂ ਵੈਸੇ ਮਾੜਾ ਮੋਟਾ ਕਿਤੇ ਇਹਦੇ ਅੰਦਰ ਹੀ ਕਿ ਕਿਤੇ ਬਾਹਰ ਵੀ ਚਲੇ?
ਬਿਲਕੁਲ ਚਲਾਉਂਦੇ ਹਾਂ। ਹਾਂਜੀ ਹਾਂਜੀ। ਨਹੀਂ, ਬਾਹਰ ਵੀ ਮੈਂ ਮਾਰਕੀਟ ਵਗੈਰਾ ਵੀ ਜਾ ਜਾਂਦਾ ਹੁੰਦਾ।
ਅੱਛਾ, ਚਾਹੇ ਲੈਂਬਰਗਿਨੀ ਯੂਰਸ ਲੈ ਲਓ, ਪਰ ਇਹ ਜਿਹੜੀ ਚੀਜ਼ ਕਮਾਈ ਹੋ ਕੇ ਮਿਲਦੀ ਹੈ, ਇਹ ਵੱਡੀ ਚੀਜ਼ ਹੈ ਜੀ, ਇਹ ਬਹੁਤ ਵੱਡੀ ਚੀਜ਼ ਹੈ।
ਹਾਂ ਹਾਂ, ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ ਵਿੱਚ। ਬਿਲਕੁਲ ਬਿਲਕੁਲ
ਤਾਂ ਬਿਲਕੁਲ ਇਹ ਦਿਖਾਉਣ ਦਾ ਸਿਰਫ ਇਹੀ ਮੰਤਵ ਹੈ, ਇਹਦੇ ਵਿੱਚ ਕੋਈ ਇਹ ਨਹੀਂ ਹੈਗਾ ਕਿ ਆਪਾਂ ਕੋਈ ਬਹੁਤ ਵਡਿਆਈ ਦਿਖਾ ਰਹੇ ਹਾਂ ਜਾਂ ਕੁਛ, ਕਿ ਮਤਲਬ ਤਾਂ ਇਨਸਪਾਇਰ ਹੋਣ ਬੱਚੇ, ਖਾਸ ਤੌਰ ਤੇ ਜਿਹੜੇ ਨਵੇਂ ਬੱਚੇ ਨੇ, ਕਿਉਂਕਿ ਇਹ ਚੀਜ਼ਾਂ ਵੀ ਇੱਕ ਵੱਡਾ ਪਾਰਟ ਹੁੰਦੀਆਂ ਨੇ ਇਨਸਪਾਇਰ ਕਰਨ ਨੂੰ ਕਿਸੇ ਨੂੰ ਮਿਹਨਤ ਵਾਲੇ ਪਾਸੇ।
ਜੀ, ਬਿਲਕੁਲ ਬਿਲਕੁਲ। ਗੱਲ ਇਹ ਹੈ ਜੀ ਵੀ ਪਟਿਆਲੇ ਜਦੋਂ ਅਸੀਂ ਇੰਜੀਨੀਅਰਿੰਗ ਕਰ ਰਹੇ ਸੀਗੇ ਤੇ ਸਾਡਾ ਜਿਹੜਾ ਗਰੁੱਪ ਸੀਗਾ ਦੋਸਤਾਂ ਦਾ, ਜਾਂ ਮੇਰੇ ਕੋਲ ਜਿੱਦਾਂ ਯਾਮਾ ਸੀ, ਇੱਕ ਹੋਰ ਕੋਲ ਬੁਲੇਟ ਸੀ, ਇੱਕ ਕੋਲ ਸਕੂਟਰ ਸੀ, ਤੋਂ ਚਾਰ ਪੰਜ ਜਣੇ ਸੀਗੇ।
ਹੂੰ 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 ਹੂੰ
ਤੋਂ ਅਸੀਂ ਜਦੋਂ ਜਾਈਦਾ ਸੀਗਾ ਕਿਤੇ ਮਾਰਕੀਟ, ਤਾਂ ਵੈਸੇ ਪਰਨਾ ਬੰਨ੍ਹ ਕੇ ਇਹ ਚਲੀ ਜਾਈਦਾ ਸੀ, ਲੇਕਿਨ ਉਹ ਪਰਨਾ ਚੰਡੀਗੜ੍ਹ ਪੁਲਿਸ ਦਾ ਚਲਾਨ ਕਰਦੀ ਨਹੀਂ ਸੀ, ਲੇਕਿਨ ਪਟਿਆਲਾ ਪੁਲਿਸ ਹਮੇਸ਼ਾ ਸਾਡਾ ਚਲਾਨ ਕਰ ਦਿੰਦੀ ਸੀ।
ਹੂੰ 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 ਕਿਉਂ?
ਕਹਿੰਦੇ ਜੀ ਇਹ ਪੱਗ ਨਹੀਂ, ਇਹ ਪਰਨਾ।
ਅੱਛਾ, ਤੁਹਾਡਾ ਹੋਇਆ?
ਬਿਲਕੁਲ, ਬਹੁਤ ਵਾਰੀ।
ਅੱਛਾ।
ਸੋ ਉਹ ਵੀ ਮੈਂ ਕਹਿੰਦਾ ਵੀ ਇੱਕ ਰੀਜ਼ਨ ਉਹ ਵੀ ਸੀਗਾ ਵੀ ਅੱਛਾ ਵੀ ਨਹੀਂ, ਇਹ ਪੁਲਿਸ ਦੇ ਕੋਲ ਬਹੁਤ ਵੱਡੀ ਪਾਵਰ ਹੁੰਦੀ ਚਲਾਨ ਕਰਨ ਦੀ, ਵੀ ਅਸੀਂ ਪੁਲਿਸ ਆਫੀਸਰ ਬਣਨਾ ਜਾ ਕੇ।
ਹੂੰ ਹੂੰ ਅੱਛਾ, ਚਲਾਨ ਪਰਨੇ ਦਾ ਚਲਾਨ ਬਣਦਾ ਨਹੀਂ ਵੈਸੇ।
ਬਣਦਾ ਨਹੀਂ ਜੀ। ਦੇਖੋ ਸਾਡੇ ਬਹੁਤ ਵਾਰੀ ਹੋਏ ਜੀ ਉੱਥੇ ਪਟਿਆਲੇ।
ਹਾਂ ਹਾਂ, ਨਹੀਂ ਕਿਤੇ ਫਿਰ ਉਹ ਅਫਸਰ ਲੱਭੇ ਨਹੀਂ ਬਾਅਦ ਚ?
ਲੱਭੇ ਜੀ ਇੱਕ ਦੋ ਵਾਰੀ, ਉਹਨਾਂ ਨੇ ਆਪ ਆ ਕੇ ਕਿਹਾ ਵੀ ਸਰ, ਤੁਸੀਂ ਜਦੋਂ ਥਾਪਰ 'ਚ ਹੁੰਦੇ ਸੀ, ਤੁਹਾਡਾ ਹੀ ਚਲਾਨ ਇੱਕ ਦੋ ਵਾਰੀ ਕੀਤਾ।
ਲੱਭ ਅੱਛਾ, ਹਾਂ
ਤੇ ਫਿਰ ਮੈਂ ਹੱਥ ਮਿਲਾ ਕੇ ਤੇ ਉਹਨਾਂ ਗਲੇ ਮਿਲ ਕੇ ਉਹਨੂੰ ਫਿਰ ਮੈਂ ਕਿਹਾ ਚੱਲ ਚੰਗਾ ਕੀਤਾ, ਉਹ ਤੇਰੀ ਡਿਊਟੀ ਸੀਗੀ ਉਦੋਂ ਕਰਨੀ।
ਹਾਂ, ਮੈਨੂੰ ਲੱਗਦਾ ਕਿ ਇਹ ਚੀਜ਼ ਨੇ ਇਨਸਪਾਇਰ ਕੀਤਾ, ਕਿਉਂਕਿ ਟਰਨਿੰਗ ਪੁਆਇੰਟ ਬਣਨਾ ਹੁੰਦਾ ਨਾ ਕਿਸੇ ਵੀ ਚੀਜ਼ ਨੇ।
ਬਿਲਕੁਲ ਜੀ, ਇਹ ਇੱਕ ਕਿਤੇ ਨਾ ਕਿਤੇ ਇੱਕ ਇਨਸਪਾਇਰਿੰਗ ਫੈਕਟਰ ਜ਼ਰੂਰ ਸੀਗਾ ਬਈ ਤੁਸੀਂ ਪੁਲਿਸ ਦੇ ਕੋਲ ਜਿਹੜੀ ਅਥਾਰਟੀ ਹੈ ਉਹ ਵਿਜ਼ੀਬਲ ਅਥਾਰਟੀ ਹੈ, ਔਰ ਤੁਸੀਂ ਮਤਲਬ ਐਜ਼ ਉਹ ਅਥਾਰਟੀ ਨੂੰ ਦੇਖ ਕੇ ਤੁਸੀਂ ਮੋਟੀਵੇਟ ਹੁੰਦੇ ਹੋ ਕਿ ਹਾਂ, ਅਸੀਂ ਵੀ ਕਰਨਾ ਕੁਛ।
ਹੂੰ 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 ਤੁਹਾਨੂੰ ਉਹ ਚੀਜ਼ ਨੇ ਮੋਟੀਵੇਟ ਕੀਤਾ, ਚਾਹੇ ਨੈਗੇਟਿਵ ਪੱਖ ਸੀ, ਪੋਜ਼ਿਟਿਵ ਪੱਖ ਸੀ, ਪਰ ਉਹਨੇ ਤੁਹਾਨੂੰ ਮੋਟੀਵੇਟ ਕੀਤਾ।
ਜਿਵੇਂ ਵੀ ਜੀ, ਬਿਲਕੁਲ ਉਹ ਇੱਕ ਫੈਕਟਰ ਜ਼ਰੂਰ ਰਿਹਾ ਕਿਤੇ ਨਾ ਕਿਤੇ ਵਰਦੀ ਵੱਲ ਨੂੰ ਝੁਕਾਅ ਹੋਣ ਦਾ।
ਤਾਂ ਬਹੁਤ ਸਾਡੇ ਲਈ ਧੰਨਵਾਦ, ਸਾਨੂੰ ਸਮਾਂ ਦੇਣ ਦੇ ਲਈ, ਗੱਲਬਾਤ ਕਰਨ ਦੇ ਲਈ ਬਹੁਤ ਸ਼ੁਕਰੀਆ। ਔਰ ਮੈਨੂੰ ਲੱਗਦਾ ਕਿ ਇਹ ਚੀਜ਼ ਨੇ ਬਹੁਤ ਲੋਕਾਂ ਨੂੰ ਇਨਸਪਾਇਰ ਕਰਨਾ, ਔਰ ਸਾਡਾ ਮੰਤਵ ਵੀ ਇਹੀ ਹੈ ਕਿ ਯੰਗ ਮੁੰਡੇ ਕੁੜੀਆਂ ਸਿਰਫ ਕੈਨੇਡਾ ਵਾਲੇ ਪਾਸੇ ਨਾ ਤੁਰਨ, ਇੱਧਰਲੇ ਪਾਸੇ ਵੀ ਤੁਰਨ, ਤਾਂ ਬਹੁਤ ਬਹੁਤ ਲੋਕਾਂ ਨੂੰ ਇਨਸਪਾਇਰ ਕਰ ਸਕਦੇ।
Thank you so much Gagan ji. ਜੀ, ਇੱਧਰਲੇ ਪਾਸੇ ਵੀ ਹੋਣ, ਬਿਲਕੁਲ।
ਤਾਂ ਇਹ ਸੀ ਜੀ ਇੰਦਰਬੀਰ ਸਿੰਘ IPS ਹੋਰਾਂ ਦੇ ਨਾਲ ਗੱਲਬਾਤ।
ਨਹੀਂ ਨਹੀਂ, ਮੈਂ ਬਿਲਕੁਲ।
ਖਾਸ ਤੌਰ ਤੇ ਇੱਕ ਰਾਅ ਚੀਜ਼ ਦਿਖਾਈ ਆ। ਆਮ ਤੌਰ ਤੇ ਅਫਸਰਾਂ ਦੇ ਘਰਾਂ ਦੇ ਵਿੱਚ ਇੰਨਾ ਕੁਝ ਨਹੀਂ <laughs> ਦੇਖਣ ਨੂੰ ਮਿਲਦਾ, ਕਿਉਂਕਿ ਬੜੀਆਂ ਉਪਚਾਰਕਤਾਵਾਂ ਹੁੰਦੀਆਂ ਨੇ, ਪਰ ਇਹ ਇਹਨਾਂ ਦਾ ਵੱਡਾਪਨ ਆ, ਸਾਨੂੰ ਸਮਾਂ ਦਿੱਤਾ ਆਪਣੇ ਬਿਜ਼ੀ ਸ਼ਡਿਊਲ ਦੇ ਵਿੱਚੋਂ, ਔਰ ਆਸ ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਇਹ ਪੇਸ਼ਕਸ਼ ਪਸੰਦ ਆਵੇਗੀ। ਧੰਨਵਾਦ।